ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ 17 ਸਤੰਬਰ ਨੂੰ ਸੱਚਖੰਡ ਸ੍ਰੀ ਪਟਨਾ ਸਾਹਿਬ ਤੋਂ ਇੱਕ ਵਿਸ਼ੇਸ਼ ਜਾਗਰਤੀ ਯਾਤਰਾ ਆਰੰਭ ਹੁੰਦੀ ਹੈ। ਇਹ ਜਾਗਰਤੀ ਯਾਤਰਾ 9 ਸੂਬਿਆਂ ਦੇ ਵਿੱਚੋਂ ਲੰਘਦੀ ਹੋਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦੀ ਹੈ। ਸਮਾਪਤੀ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਤੇ ਇਤਿਹਾਸਿਕ ਸ਼ਸਤਰਾਂ ਨੂੰ ਵਾਪਸ ਪਟਨਾ ਸਾਹਿਬ ਲਿਜਾਇਆ ਜਾਣਾ ਸੀ ਤੇ ਸੰਗਤਾਂ ਦੇ ਮਨ ਦੇ ਵਿੱਚ ਇਹ ਭਾਵਨਾ ਸੀ ਕਿ ਜਦੋਂ ਕੋਈ ਵੀ ਯਾਤਰਾ ਜਾਂ ਨਗਰ ਕੀਰਤਨ ਆਰੰਭ ਹੁੰਦਾ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਉਸ ਦੇ ਨਾਲ ਹੁੰਦੀ ਹੈ, ਪਰ ਜਦੋਂ ਵੀ ਕੋਈ ਯਾਤਰਾ ਜਾਂ ਨਗਰ ਕੀਰਤਨ ਸੰਪੂਰਨ ਹੋ ਜਾਂਦਾ ਤਾਂ ਪਾਵਨ ਸਰੂਪ ਅਤੇ ਸ਼ਸਤਰ ਨੇ ਜਿਹੜੇ ਉਹ ਖਾਲੀ ਬੱਸ ਹੈ ਜਿਹੜੀ ਉਹ ਜਾਂਦੀ ਹੈ, ਜੋ ਕਿ ਕਈ ਵਾਰੀ ਸੰਗਤਾਂ ਦੇ ਮਨ ਦੇ ਵਿੱਚ ਇਤਰਾਜ਼ ਆਉਂਦਾ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ, ਸੱਚਖੰਡ ਹਜ਼ੂਰ ਸਾਹਿਬ ਬੋਰਡ ਦੇ ਮੈਂਬਰ, ਪਟਨਾ ਸਾਹਿਬ ਬੋਰਡ ਦੇ ਮੈਂਬਰ ਅਤੇ ਹੋਰ ਕਈ ਅਹੁਦਿਆਂ ਤੇ ਬਿਰਾਜਮਾਨ ਸਰਦਾਰ ਗੁਰਿੰਦਰ ਸਿੰਘ ਬਾਵਾ ਅਤੇ ਉਹਨਾਂ ਦੇ ਨਾਲ ਸਰਦਾਰ ਰਜਿੰਦਰ ਸਿੰਘ ਰਾਜੂ ਚੱਡਾ ਨੇ ਇੱਕ ਖਾਸ ਉਪਰਾਲਾ ਕੀਤਾ ਤੇ ਉਪਰਾਲਾ ਸੀ ਚਾਰਟਰਡ ਪਲੇਨ ਦਾ। ਇਹਨਾਂ ਦੋਵੇਂ ਸ਼ਖਸੀਅਤਾਂ ਦੇ ਉੱਦਮ ਸਦਕਾ ਅੰਬਾਲਾ ਦੇ ਡਿਫੈਂਸ ਏਅਰਪੋਰਟ ਤੋਂ ਖਾਸ ਚਾਰਟਰ ਪਲੇਨ ਰਾਹੀਂ ਗੁਰੂ ਸਾਹਿਬ ਦਾ ਸਰੂਪ ਅਤੇ ਇਤਿਹਾਸਿਕ ਸ਼ਸਤਰ ਪਟਨਾ ਸਾਹਿਬ ਭੇਜੇ ਗਏ।
ਮੈਂ ਧੰਨਵਾਦ ਕਰਦਾ ਹਾਂ ਸ਼੍ਰੀ ਗੁਰਵਿੰਦਰ ਸਿੰਘ ਜੀ ਬਾਵਾ ਜੀ ਦਾ, ਜਿਨ੍ਹਾਂ ਨੇ ਆ ਵਿਸ਼ੇਸ਼ ਉਪਰਾਲਾ ਕਰਕੇ ਇਹ ਜਿਹੜੀ ਆ ਯਾਤਰਾ ਹੈਗੀ ਆ ਚਾਰਟਰਡ ਰਾਹੀਂ ਅਸੀਂ ਹੁਣ ਪਟਨਾ ਸਾਹਿਬ ਪਹੁੰਚਾਂਗੇ। ਤੇ ਨਾਲੇ ਮੈਂ ਧੰਨਵਾਦ ਕਰਾਂਗਾ ਰਾਜੂ ਚੱਡਾ ਜੀ ਦਾ ਵੀ, ਜਿਨ੍ਹਾਂ ਦੇ ਦੋਨਾਂ ਦੇ ਸਹਿਯੋਗ ਦੇ ਨਾਲ ਇਹ ਵਿਮਾਨ ਯਾਤਰਾ ਜਿਹੜੀ ਹੈ ਇੱਥੋਂ ਅੰਬਾਲਾ ਤੋਂ ਚੱਲ ਕੇ ਪਟਨਾ ਸਾਹਿਬ ਪਹੁੰਚੇਗੀ।
ਅੱਜ ਜਿਹੜੇ ਸ਼ਸਤਰ ਨੇ ਔਰ ਮਹਾਰਾਜ ਦੀ ਜਿਹੜਾ ਸਰੂਪ ਹੈ, ਇਹ ਅੱਜ ਚਾਰਟਰਡ ਪਲੇਨ ਦੇ ਰਾਹੀਂ ਪਟਨਾ ਸਾਹਿਬ ਵਾਪਸ ਜਾ ਰਿਹਾ। ਬੜੀ ਖੁਸ਼ੀ ਹੋਈ ਹੈ ਔਰ ਸਾਨੂੰ ਮੌਕਾ ਮਿਲਿਆ, ਸਾਡੇ ਕਿਸਮਤ ਚੰਗੀ ਹੈ ਕਿ ਸਾਨੂੰ ਦਰਸ਼ਨ ਕਰਨ ਦੇ ਮੌਕੇ ਮਿਲਣਗੇ ਔਰ ਨਾਲ ਜਾਣ ਦਾ ਮੌਕਾ ਮਿਲੇਗਾ। ਸੋ ਸਭ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਇਸ ਮੌਕੇ ਤੇ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਪ੍ਰਧਾਨ ਇੰਦਰਵੀਰ ਸਿੰਘ ਨਿੱਜਰ ਅਤੇ ਪਟਨਾ ਸਾਹਿਬ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਹੋਰ ਮੈਂਬਰ ਵੀ ਮੌਜੂਦ ਰਹੇ। ਪੂਰੇ ਆਦਰ ਸਤਿਕਾਰ ਤੇ ਰੌਹ ਰੀਤਾਂ ਦੇ ਨਾਲ ਗੁਰੂ ਸਾਹਿਬ ਦਾ ਸਰੂਪ ਅਤੇ ਸ਼ਸਤਰਾਂ ਨੂੰ ਰਵਾਨਗੀ ਦਿੱਤੀ ਗਈ। ਸੋ ਇੱਕ ਵਾਰ ਫਿਰ ਗੁਰਿੰਦਰ ਸਿੰਘ ਬਾਵਾ ਅਤੇ ਰਾਜੂ ਚੱਡਾ ਜੀ ਦੇ ਯਤਨਾਂ ਸਦਕਾ ਇੱਕ ਪਾਵਨ ਤੇ ਪਵਿੱਤਰ ਕਾਰਜ ਨੇਪਰੇ ਚੜ੍ਹ ਸਕਿਆ।